ਹੂੰ ਮੈਂ ਸ਼ਾਰਟ ਕੋਟੀਆਂ ਲੈ ਕੇ
ਦਲਜੀਤ ਕੌਰ ਦੇ
ਆ ਇੱਕ ਮੈਂ ਵੀ ਪਾਈ ਇੱਥੋਂ ਹੀ ਲਈ।
ਮੈਂ ਕਿਹਾ ਉਹ, ਅ, ਆਈ ਸੀ ਕਿਤੇ
ਹਾਂ ਕਿੰਨੇ ਦੀ ਲਈ ਹੈ
ਇਹ ਦ-
ਜਗਦੀਪ।
ਦਾਦੀ
ਦੁਕਾਨਦਾਰ ਨੂੰ ਹੀ ਪਤਾ ਹਲੇ।
ਹਾਂ ਤੇ ਮੈਂ ਵਾਧਾ ਘੱਟ ਨਾ ਕਰ ਲੈ ਤੇਰੇ ਕੋਲ ਰੇਟ ਪਤਾ ਹੋਵੇ।
ਆਹ ਕਿੰਨਾ ਸੋਹਣਾ ਕਲਰ ਆ।
ਇਹਦੇ ਕੋਲ ਲਈ ਆ
ਹਾਂਜੀ।
ਆਹੋ।
ਆਹੋ।
ਉਹ ਮੈਨੂੰ ਆਂਦੀ ਤੇ ਮੈਂ ਠੀਕ ਆ ਮੈਂ ਕਿਹਾ ਉਹ
ਹਾਏ ਆ ਵੀ ਕਿੰਨੀ ਪਿਆਰੀ ਕੋਟੀ।
ਮੈਂ ਵੀ ਲਈ ਇਹਦੇ ਨਾਲ
ਯਾਰ ਮੈਂ ਤੇ ਪਾਈ ਵਧੀਆ ਲੱਗਦੀ ਮੈਂ ਮੈਨੂੰ ਪਤਾ ਹੀ ਨਹੀਂ।
ਮੈਂ ਸਕਿਨ ਕਲਰ ਲਿਆ ਇਹਦੇ ਨਾਲ ਦਾ।
ਆ ਇਹਨੂੰ ਵੀ ਚੰਗੀ ਲੱਗ ਜਾਣੀ ਜਾਣ ਕੇ।
ਮੈਂ ਮੋਟੀ ਆ।
ਹੈਂ?
ਇੱਧਰੋਂ ਤੇ ਗਏ ਲੰਘ ਗਏ ਹੋ
ਅਸੀਂ ਕਿੱਥੇ ਆ?
ਤੁਹਾਡੇ
ਜਾਣ ਕੇ ਹੀ ਰਹਿ ਜਾਣੀ।
ਇਧਰੋਂ ਹੋ ਕੇ ਇਧਰੋਂ ਗਏ
ਇੱਧਰ ਨੂੰ ਗਏ ਤਾਂ ਜਦੋਂ ਗੇਟ 'ਚ ਗਏ ਫਿਰ ਹੀ ਮੈਨੂੰ ਮਿਲੇ ਤੇ ਮੈਂ ਕਿਹਾ ਮਿਲ ਕੇ ਗਏ ਨੇ।
ਤੇ ਅਸੀਂ ਕਿੱਥੇ ਉਦੋਂ?
ਤੇ ਉਦੋਂ ਇੱਥੇ ਰਹਿਣੀ ਪਾ ਕੇ ਕਿੰਨੇ ਦਾ ਲਿਆ ਤੂੰ?
ਮੈਨੂੰ ਤੇ ਆਪ ਨਹੀਂ ਵੇਖਿਆ। ਉੱਥੋਂ ਹੀ ਕਿਤੇ ਵਾਪਸ ਦੇਖਿਆ। ਆ ਸਹੀ ਮੈਨੂੰ ਤੇ ਆਪ ਨਹੀਂ ਵੇਖਿਆ।
ਪਾ ਕੇ ਵੇਖ ਲੈ ਦੀਦੀ। ਕਿੰਨੇ ਦਾ ਲਿਆ ਤੂੰ?
800 ਦੀ।
ਯਾਰ ਰੇਟ ਪੁੱਛ ਲਈਏ ਨਾ ਹਨਾ।
ਉਹ
ਵੀਡੀਓ ਬਣਦੀ ਉੱਧਰ ਪਿੱਛੇ
ਇੱਧਰ ਵਾ
ਨਹੀਂ ਮੈਂ ਇੱਧਰ ਹੀ ਇੱਧਰ ਨਹੀਂ ਲਿਆਂਦੀ।
ਉਹ ਇੱਧਰ ਵਾ ਪਿਆ।
ਗਲਾ ਨਿੱਕਾ ਨਾ ਹੋਊਗਾ
ਆ ਵੇ
ਸਟ੍ਰੈਚੇਬਲ ਹੁੰਦੀਆਂ ਨਾ।
ਹੂੰ। ਦੀਦੀ ਵੈਸੇ ਵੀ ਤੂੰ ਤਿੰਨ ਤਿੰਨ ਕੋਟੀਆਂ ਪਾਉਂਦਾ। ਉਹ ਪਤਾ ਲੱਗਣਾ ਚਾਹੀਦਾ।
ਕੀ ਦੀਦੀ?
ਠੀਕ ਆ।
ਸੋਹਣੀ ਲੱਗੀ
ਦੀਦੀ ਸੋਹਣੀ ਲੱਗੀ। ਹਾਂ ਉਤੋਂ ਦੀ ਕੋਟ ਪੈ ਜਾਣੇ ਜਿਹੜੇ ਤੇਰੇ ਕੋ ਕਿੰਨੇ ਹੀ ਆ।
ਸੁਮਨ ਜੀ ਨੂੰ।
ਵਿਆਹ ਨੂੰ
ਸੁਮਨ ਨੇ ਲੈਣੀ ਏ।
ਨਹੀਂ ਮੈਂ ਵੈਸੇ ਵੀ ਉਹ ਗਾਂ ਉਹ ਵੀਡੀਓ ਬਣਾਉਣ ਦੀ ਵਿਚਾਰੀ।
ਨਹੀਂ ਨਹੀਂ ਮੈਂ ਲੈ ਲਈ ਆ।
ਮਨੇ ਵੇਖੋ ਆ ਪਿਆ ਪਾਈ ਵੇਖੀ ਪਹਿਲਾਂ ਨਿੱਕੀ ਜੀ
ਸਕਿਵੀ
ਆਏ ਸੁਮਨ ਵਾਲੀ ਜਿਹੜੀ ਵੀ ਹੈਗੀਆਂ ਆਹ ਵਾਲੀਆਂ ਜਿਹੜੀ ਤੂੰ ਫੜੀਆਂ।
ਆ ਵੀ ਪਾ ਕੇ ਵੇਖੀ ਪਾ ਕੇ ਵੇਖਾਂ ਮੈਂ ਵੀ।
ਹਾਂ
ਤਾਂ ਵੇਖਦੀ ਆਂਟੀ ਕਿੱਧਰ ਚਲ ਗਈ ਆ? ਲੈ ਮੈਂ ਆਂਟੀ ਵੇਖ ਬਾਅਦ ਚ ਰੰਗ ਹੈਗਾ ਹੋਰ।
ਇਹਦੇ ਵਿੱਚ ਉਹ ਥੱਲੇ ਵਾਲੇ ਡੱਬੇ ਵਿੱਚ ਵੇਖ।
ਜਾ ਕੱਢ ਲਾ।
ਫਿਰ ਦੁਕਾਨਦਾਰ ਕਹਿੰਦੇ ਅੰਦਰ ਲਿਆ ਲਿਆ ਕੁਛ ਨਹੀਂ ਆ ਖਲਾਰਾ ਪਾਤਾ
ਥੱਲੇ ਵਾਲਾ। ਆਹੋ ਭਾਈ ਤੇ ਅੱਗੇ ਕਹਿੰਦੇ ਹੁੰਦੇ ਬੀਬੀਆਂ ਸੌ ਸੌ ਸੂਟ ਕਢਾ ਦਿੰਦੀਆਂ ਲੈਂਦੀਆਂ ਹੈ ਨਹੀਂ
ਨਹੀਂ ਸਾਹਮਣੇ ਨਹੀਂ ਕਹਿੰਦੇ ਕਈ ਹੁਣ
ਮਗਰੋਂ ਹੀ ਕਹਿੰਦੇ।
ਹੌਲੀ ਜਿਹੀ ਨਾ ਮਾੜਾ ਜਿਹਾ ਪੇਟ ਲੈਣੀ ਆ।
ਸਾਹਮਣੇ ਵੀ ਕਹਿ ਦਿੰਦੇ
ਆਹ ਆ ਜੇ ਕਲਰ ਵਿੱਚ।
ਲੈਣਾ ਲੂਣਾ ਕੱਖ ਹੈ ਨਹੀਂ ਆ। ਪਾਈ। ਨਾ
ਆ ਜਾਂਦੇ ਚਾਚੀ ਕੋਈ ਗੱਲ ਨੀ ਬਲਜੀਤ ਨੇ ਰਹਿਣਾ ਹੀ ਆ ਹੁਣ। ਬਲਜੀਤ ਨੂੰ ਵੀ ਲਿਆ ਇੱਥੇ।
ਹਾਂ
ਆ ਗਏ ਆ ਗਏ।
ਬਲਜੀਤ ਨੂੰ ਕਹਿ ਤੇਰੀ ਸੁੱਖ ਆਈ ਉਹ ਮਿਲਣ ਨੂੰ।
ਸੁੱਖ?
ਡੰਡਾ ਤੁਸੀਂ ਤੇ ਉਹੀ ਲਿਆ ਕਰਨਾ ਤੁਹਾਡੇ ਕੋਲ
ਆਹੋ।
ਅੱਛਾ ਇਹ ਵੀ ਜਾਣਦੇ ਆ।
ਇਹਦੇ ਵਲੌਗ ਵੇਂਦੀ ਬਲਜੀਤ।
ਹੈ?
ਮੈਂ ਤੁਹਾਡੇ ਕਿਹੜੇ ਨਿਆਣੇ
ਆ ਗਏ ਆ ਗਏ।
ਚੜ ਜਾਣਾ।
ਨਿਆਣਾ ਮੇਰਾ ਉਹ ਨਿੱਕੇ ਨਾਲੋਂ ਵੱਧ ਆ।
ਸੋਹਣੀ ਹੈ। ਇਹ ਜਾਣਦੇ ਬਲਜੀਤ ਨੂੰ?
ਤੂੰ ਆ ਵੇਖੀ।
ਸੋ ਇਹਦੇ ਵਲੌਗ ਵੇਖਦੀ ਹੈ ਬਲਜੀਤ।
ਅੱਛਾ ਠੀਕ ਠੀਕ। ਪੂਰੀ ਫਿਟਿੰਗ ਦੀ ਆਈ ਆ।
ਅਜੇ ਇੱਥੇ ਕੋਲ ਆਈ ਹੈ ਦੱਸ ਇੱਥੇ ਮੈਂ ਕੀ ਕਰ ਪਾਉਣ ਜਾਣਾ?
ਕਲਰ ਵੀ ਬੜਾ ਸੋਹਣਾ।
ਹੁਣ ਮੈਨੂੰ ਇਹ ਨਹੀਂ ਪਤਾ ਵੀ ਇੱਥੇ ਕੋਲ ਆਈ ਹੈ।
ਕੱਚ ਦੇ ਵਿੱਚ ਆਈ ਆ।
ਸੋਹਣੀ ਲੱਗੀ ਹਾਂ ਚੁੰਨੀ ਕੱਢ ਫਿਰ ਪਤਾ ਲੱਗਣਾ।
ਸਹੀ ਲੱਗੀ ਦੀਦੀ? ਉਹ ਮੈਂ ਹੁਣ ਰਹਿਣ ਦੇ ਟਿਕੀ।
ਇਹ ਚ ਕਿਹੜਾ ਕੁਛ ਪਾਉਣਾ ਫੇਰ? ਇਹ ਸਿਰਫ ਉੱਤੋਂ ਮਤਲਬ ਨਿੱਘ ਕਰਨ ਲਈ ਆ।
ਨੇ ਹਾਂ ਉੱਤੇ ਉਹ ਵਿੱਚ ਕੋਟ ਪਾ ਲਓ।
ਹਾਂ। ਨਿੱਘੀਆਂ ਬੜੀਆਂ।
ਹਾਂ ਗਰਮ ਸਾ ਨਾ ਪਿਓਰ
ਆ ਸੁਮਨ ਨੇ ਪਾਈ ਆਂਦੀ ਮਮਾ।
ਹਾਂ ਵਾਲੀ।
ਐਸੇ ਹੈਗੇ ਕਲਰ ਹੋਰ ਭੂਆ ਜੀ
ਕਰਨ ਦੇ ਹਾਂਜੀ ਹਾਂਜੀ। ਅਹ, ਉਹ ਉਹਦੇ ਵਾਲੇ ਕਲਰ ਜਿਹੜੇ ਉਹ ਉੱਪਰ ਵਾਲੇ ਡੱਬੇ ਚ ਉੱਥੇ ਕੱਢ ਕੇ ਦੇ।
ਇਹਦੇ ਚ ਲਾਈਟ ਸ਼ੇਡਾਂ ਹੀ ਹੋਣੀਆਂ ਇਹਦੇ ਵਿੱਚ। ਹਾਂ।
ਸੋ ਖਾਈ ਮਨਪ੍ਰੀਤ ਨੂੰ ਤੇ ਆ ਪਸੰਦ ਆਈ ਓ। ਵਾਈਟ ਲੈ ਲਓ।
ਮੈਂ ਫਿਰ ਸਾਰਿਆਂ ਨਾਲ ਚੱਲ ਜਾਂਦੀ ਹਾਂ।
ਹੂੰ ਵਾਈਟ ਲੈ ਲਓ।
ਆਈ ਆ ਦੀਦੀ ਆ
ਆ ਉਹੀ ਸੇਮ
ਲਿਆਓ ਦੁੱਧ ਪਿਆ ਲਾ ਮੈਨੂੰ ਫੜਾਓ
ਸੋਹਣਾ
ਦੁੱਧ ਪਿਆ ਲਿਆ
ਪਿਆ ਲਿਆ ਪਿਆ
ਆਹ ਹਰਿਆ ਉਹਦੇ ਨਾਲੋਂ ਆਹ ਰੰਗ ਸੋਹਣਾ ਲੱਗਦਾ।
ਬਾਹਰ ਚਲੋ
ਉਹ ਉਹੀ ਉਹਦੇ ਵਿੱਚ ਹੀ ਆ। ਉਹ ਵੀ ਲਾਈਟ
ਨਾਲੇ ਕਿੰਨਾ ਸੋਹਣਾ ਹੀ ਸ਼ਰੱਗ
ਉਹ ਕਿੱਧਰ
ਦੂਜਾ ਕਲਰ ਦੇ ਕਲਰ ਮੇਰੀ ਨਨਾਣ ਨੂੰ ਦੂਜਾ ਲੈ। ਇਹਨਾਂ ਦੇ
ਨਹੀਂ ਕਰ ਲਾ ਮਜ਼ਾਕ ਕਲਰ ਲੈ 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 ਉਹ ਵੇਖ ਕੇ ਬੱਚੇ ਲੈ ਲੈ
ਰਾਜੂ ਹੈ ਦੁੱਧ
ਨਹੀਂ ਨਹੀਂ ਮੈਂ ਸੱਚਾ
ਭਾਬੀ ਇਹਦੇ ਬੂਟ ਪਾ ਠੰਡ ਬੜੀ ਓ
ਡਟ ਕੇ ਕਹਿ।
ਨਹੀਂ ਨਹੀਂ
ਆਵੇ ਬੂਟ ਲਾ ਲਏ ਹੋਏ ਆ।
ਮੈਂ ਨਹੀਂ ਵੇਖਿਆ
ਯੈਸ ਸੋਹਣੀ ਲੱਗੀ।
ਘੈਂਟ ਆ।
ਹੈ?
ਸੋਹਣੀ
ਚਲੋ ਕੋਈ ਨੀ ਮੈਂ ਸਵੇਰੇ ਜਾਣਾ ਫਿਰ ਮੈਂ ਸਵੇਰੇ
ਅਤੀ ਸੁੰਦਰ।
ਹਾਂ ਉਹ ਸੋਹਣੀ
ਤੇਰੇ ਵੱਲ ਵੇਖ ਕੇ ਆਈ ਮੈਂ। ਆਹ ਚ ਦੋ ਵਾਰੇ ਆ। ਸੋਹਣੀ ਆ ਹਾਂ ਕਿੱਧਰੋਂ ਕੱਢੀ ਹੁਣ?
ਮੈਂ ਕਢਾਈ ਆ ਕਿ ਦੁਕਾਨਦਾਰ ਆਪਣਾ।
ਆਇਦਾ ਵੀ ਟ੍ਰੈਂਡ ਆ ਕਲਰ ਦਾ ਵੀ।
ਹਾਂ।
ਹੂੰ। ਪਾ ਕੇ ਵੇਖ ਲੈ ਬਈ ਪਾ ਲਈ ਆ।
ਪਾ ਕੇ ਵੇਖ ਲਈ। ਆਂਟੀ ਜੀ ਤੁਸੀਂ ਕਿੱਧਰ ਚਲ ਗਏ ਸੀ?
ਦੇਖੀ। ਬਾਥਰੂਮ ਕਰ
ਅੱਛਾ।
ਚੰਗੀ ਵੀ ਲੱਗੀ ਐਵੇਂ ਨਾ ਕਹੀ ਜਾਇਓ।
ਨਹੀਂ ਸੋਹਣੀ ਲੱਗੀ ਸੀ।
ਠੀਕ ਆ।
ਇੰਨੇ ਜਾਣੇ ਝੂਠ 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 ਥੋੜੀ ਬੋਲ ਸਕਦੇ।
ਬਾਕੀ ਆਪਣੇ ਮਨ ਨੂੰ ਵੀ ਚੰਗੀ ਲੱਗਣੀ ਚਾਹੀਦੀ ਆ।
ਵਾਈਟ ਮੈਂ ਤਾਂ ਕਹਿਣ ਡਈ ਵੀ ਉਹ ਫਿਰ ਸਾਰਿਆਂ ਨਾਲ ਚੱਲ ਜਾਂਦਾ ਹਨਾ ਕੋਟ ਦੇ ਹੇਠਾਂ।
ਹੂੰ।
ਆਂਟੀ ਤੁਸੀਂ ਕੀ ਲੈਣਾ ਵਾ?
ਲਿਆ ਰਾਹੁਲ
ਤੁਹਾਨੂੰ ਨੀ ਕੋਈ ਪਸੰਦ ਆਉਂਦੀ?
ਜੋ ਮਰਜ਼ੀ।
ਲਿਆ ਇਦਾ ਹੀ ਮੰਮਾ
ਇਦਾਂ ਦੀ ਲੈ ਲਓ ਮੰਮੀ।
ਮੈਂ ਕਿੱਧਰ ਆਈ?
ਨਿਆਣੇ ਸਾਂਭ ਲਾ
ਆਂਟੀ ਲੈ ਲਾ ਇਦਾਂ ਦੀ।
ਮੰਮਾ ਹੀ ਚੁੱਕਣਾ ਮੰਮਾ
ਨਹੀਂ ਨਹੀਂ ਚੱਲ ਚੱਲ
ਹਾਂ ਲੱਡੂ ਵਾਲੇ ਜਿਹੜੇ ਮੈਂ ਫੜੇ ਸੀ ਦੀਦੀ ਉਹ ਲੈ ਲੈ ਇੱਕ ਲੱਡੂ ਵਾਲਾ।
ਨਹੀਂ
ਭੂਆ ਕੋ ਫੜਿਆ।
ਮੈਂ ਇੱਕ ਨਹੀਂ ਫੜਿਆ ਇਹਦੇ ਨਾਲ।
ਕੀ ਆਂਦਾ ਬਾਹਰ
ਕੀ ਹੈ
ਹੂੰ
ਬਾਹਰ ਜਾਣਾ ਬਾਹਰ
ਇੱਕ ਬੋਲ ਵੀ ਵੱਟਦਾ
ਕਿੰਨੇ ਦਾ ਉਹ
ਜਾਣਾ ਆਏ ਹਾਏ ਆਏ ਆਏ ਗੁੱਸਾ
ਨਹੀਂ ਲੈ ਜਾ
ਨੀ ਮਾੜਾ ਜਿਹਾ ਨੂੰ ਕੱਟ ਵੀ ਲਿਆ ਕਰ।
ਗੁੱਸਾ
ਹੂੰ
ਭਾਬੀ ਤੁਸੀਂ ਨਹੀਂ ਆ ਪਸੰਦ ਕੀਤੀ ਕੀ ਵੀ
ਆ ਵੀ ਸੋਹਣਾ ਵਾ ਓਦਾਂ।
ਉਹ ਬੰਦਾ ਪੁੱਛਿਆ ਕਹਿੰਦਾ ਤੁਸੀਂ ਲੈ ਜਾਓ ਭਰ ਕੇ ਭਰਾ ਕੇ ਕਰ ਲਓ ਕਰ ਲਓ
ਤੂੰ ਲੈ ਲਾ। ਲੈ ਲੈ ਮੈਂ ਉਹ ਲੈ ਲੈਣੀ ਮੈਂ ਭੂਆ ਨਾਲ ਦੀ ਲੈਣੀ ਅੱਛਾ ਭੂਆ ਨਾਲ ਦਾ ਲੈਣਾ। ਮੈਂ ਤੇਰੇ ਨਾਲ ਦਾ ਸ਼ਰੱਗ ਲੈਣਾ।
ਮੈਂ ਆ ਹਾਂ ਲੈ ਲਓ।
ਹੂੰ।
ਤਾਂ ਹੀ ਮੈਂ ਫਿਰ ਉਹ ਲੈਣ ਡਈ ਨਾ।
ਅੱਛਾ।
ਉਹ ਤੁਸੀਂ ਲਾ ਲਓ ਨਾ
ਇਹ ਲੈਣਾ ਤੁਸੀਂ
ਮਨਾਉਣਾ ਪੈਣਾ ਹਜੇ ਉੱਧਰ।
ਰਘਬੀਰ ਵੀਰ ਨੇ?
ਹਾਂ।
ਹੂੰ ਓਦਾਂ ਕਹੀ ਜਾਵੇ ਉਹਦੇ ਮੂੰਹ ਅੱਜ ਤੱਕ ਨਹੀਂ ਮੈਂ ਨਾ ਸੁਣਿਆ।
ਰਮਨ ਮੈਂ ਕਿਉਂ ਲਿਆ ਦੋਵੇਂ
ਉਹਨੇ ਕਹਿਣਾ ਲੱਲਾ। ਹਾਂ ਐਵੇਂ ਜਦੋਂ ਕਹੀ ਜਾਏਂਗੀ ਤੇ ਵੱਖਰੀ ਗੱਲ ਆ ਨਾ ਦੀਦੀ।
ਜਾ ਚਾਹ ਪਾ ਕੇ ਲਿਆ।
ਨਹੀਂ ਅਜੇ ਸਾਡੇ ਵਰਗਿਆਂ ਨੂੰ ਅਜੀਬ
ਉਧਰ ਮੈਂ ਲੌਂਗ ਕੋਟ ਲੈਣਾ ਹੀ ਆ।
ਲੈ ਲਾ ਮੈਂ ਵੀ ਉਹ ਫਿਰ ਲੈ ਲਿਆ ਉਹਦੇ ਨਾਲ ਦਾ।
ਜਿਹਾ ਲੱਗਦਾ ਵਾ ਲੰਬੇ ਬੰਦਿਆਂ ਨੂੰ ਸੋਹਣਾ ਲੱਗਦਾ ਵਾ ਹਨਾ
ਆਹੋ। ਭਾਵੇਂ ਮੈਨੂੰ ਸੋਹਣਾ ਲੱਗੇ ਚਾਹੇ ਨਾ ਲੰਬੀ ਹੈਗੀ ਨਹੀਂ ਪਰ ਮੈਂ ਲੈ ਲਿਆ ਵਾ।
ਮੈਂ ਤੇ ਤੇਰੇ ਵਾਂਗੂ
ਇਹਦੇ ਨਾਲ ਦਾ?
ਕਿਤੋਂ ਲੈ ਆ ਲਿਆ ਨਹੀਂ ਸਰਬਜੀਤ ਨੇ ਬੀਬੀ
ਹੈ ਨਾ ਆਵੇ
ਹੈ?
ਬਾਜੀ
ਸਾਈਡ ਤੇ।
ਆਹੋ ਇਹੋ ਮੈਂ ਵੇਖਣ ਡਈ ਮੈਂ ਕਿਹਾ ਆ ਜਾਊਗਾ ਨਾ।
ਫਿਰ ਮੈਂ ਜਾ ਕੇ ਲੰਮੇ ਪੈ ਗਈ ਮੈਂ ਹਾਰ ਕੇ ਗਾਲਾਂ ਕੱਢਣਾ ਕਲਰ ਹੋਰ ਹੈਗਾ ਵੱਟ ਪੈ ਗਿਆ ਜੋ ਕਿਹਦੇ ਨਾਲ ਦਾ?
ਮੇਰਾ ਸੂਟ।
ਰਮਨ ਕਿੱਥੇ ਗਈ
ਆ ਇੱਕ ਇਹਦੇ ਨਾਲ ਦਾ ਹੋਰ ਲੈਣਾ ਵਾ।
ਇਹਦੇ ਨਾਲ ਦਾ ਬਸ ਆਹੀ ਦੋ ਬਲੂ ਦੇ ਇਹੋ ਹੀ।
ਥੱਲੇ
ਜਾਂ ਉਹ ਗ੍ਰੀਨ ਹੀ ਇੱਕ ਸ਼ਨੀਲ ਵਿੱਚ।
ਕਿੱਥੇ ਆ ਦਿਖਾਓ ਆਇਓ।
ਸਾਈਡ ਹੋਇਆ ਉਹ
ਹਾਂ ਫਿਰ ਵਿਖਾ।
ਨਹੀਂ ਇੱਥੇ ਹੀ ਆ।
ਆ ਆਓ ਆਓ ਦੁੱਧ ਵੀ ਨਹੀਂ ਪੀਂਦਾ।
ਆ ਵਾ। ਨਾ ਨਹੀਂ ਪੀਤਾ। ਆ ਵਿੱਚੋਂ।
ਹਾਂ ਦੀਦੀ ਉਦਾਂ ਹੀ ਆ ਇੱਕ ਸ਼ਨੀਲ ਵਾਲਾ ਏਦਾਂ।
ਆ ਮੰਮੀ ਦੇਖ ਖੇਡਣ ਵਾਸਤੇ। ਆ ਇੱਥੇ ਬਿਠਾ ਕੇ।
ਗ੍ਰੀਨ ਕਲਰ ਨਹੀਂ ਨਾ ਮੈਂ ਲੈਂਦੀ।
ਆਹ ਆ
ਹਾਂ ਫਿਰ ਬਲੂ ਵਾਲਾ ਇੱਕ ਵੇਖ ਲੈ ਜਿਹੜਾ ਕਢਾਈ ਵਾਲਾ ਕੱਢਿਆ।
ਆ ਆ ਲੈ ਆ।
ਉਹ ਤੇ ਰੱਖਿਆ ਉਧਰ ਇੱਕ ਉਹ ਦੂਜਾ ਸੱਚ।
ਆਹੋ ਆਹ ਵੇਖੀ ਆਂਟੀ।
ਇਹ ਤਿੰਨ ਚੀਜ਼ਾਂ ਮੈਂ ਹੋਰ ਵੇਖ ਇੱਥੇ ਕੁਛ।
ਸੋਹਣਾ। ਥੱਲੇ ਉਹਦੀ ਸਕੀਵੀ ਪਾ ਲਈਦੀ ਇਹਦੇ।
ਹਾਂਜੀ।
ਹੂੰ ਹੂੰ।
ਸਕੀਵੀ ਪਾ ਕੇ ਉਹ ਸਕੀਵੀ ਪਾ ਥੱਲੇ ਤੇ ਉੱਤੋਂ ਦੀ ਹਾ ਪਾ।
ਕਿਹੜੀ ਆ ਵਾਲੀ ਕਿਆ?
ਹੂੰ ਜਿਹੜੀ ਮਰਜ਼ੀ ਪਾ ਲਾ।
ਵਾਈਟ ਤੁਸੀਂ ਲਈ। ਵਾਈਟ ਹੂੰ।
ਅੱਛਾ ਹੈ। ਘੈਂਟ।
ਇੱਕ ਚੀਜ਼ ਮੰਮੀ ਕਿੱਥੇ ਗਈ ਹੈ?
ਚਲ
ਆ
ਇੱਕ ਚੀਜ਼ ਲਈ
ਗਏ ਮਾਸੀਆਂ ਨੇ ਕਹਿੰਦੇ ਆਨੇ ਫੇਰ।
ਵੀ ਤੁਹਾਡੀ ਚਾਚਾ ਨੇ ਜਿਹੜੀ ਥੱਲੋਂ ਦੀ ਪਾਈ ਆ।
ਹੂੰ। ਤੂੰ ਭਾਈ ਇਹਦੇ ਨਾਲ ਦੇ ਕਿੱਥੇ ਦੇ ਤੁਸੀਂ ਪਏ ਆ?
ਆ ਵੀ ਉੱਪਰ।
ਮੈਂ ਕੀ ਕਿੱਥੇ ਗਈ?
ਯਾਰ ਮੈਨੂੰ ਜ਼ਿਆਦਾ ਲੱਗਾ।
ਆ ਵੀ ਕਲਰ ਤੁਸੀਂ ਲੈਣੇ ਨੇ।
ਹਨਾ? ਨਹੀਂ।
ਇਹ ਰੰਗ ਮੈਂ ਬੜੇ ਲਿਆਉਂਦੀ
ਨਹੀਂ ਅੱਗੇ ਸਰੀਰ ਭਾਰਾ ਵਾ ਮੈਨੂੰ ਪਤਾ।
ਮਹਿੰਦੀ ਮੈਨੂੰ ਵੀ ਮਿਲਿਆ ਹੁਣ ਮਹਿੰਦੀ ਮੈਨੂੰ ਵੀ ਮਿਲਿਆ
ਉਹ ਤਾਂ ਵੈਸੇ ਵੇਖ ਲੈ ਤੇਰੀ ਮਰਜ਼ੀ ਆ।
ਬੜੇ ਲੈਣੀ ਮੈਂ ਮਹਿੰਦੀ ਮੁੰਦੀ ਹਰੇ ਮਹਿੰਦੀ ਆਹ ਰੰਗ ਆਹ ਰੰਗ ਮੈਨੂੰ ਬੜਾ ਪਸੰਦ ਆਉਂਦਾ।
ਇਹ ਚ ਕਲਰ ਕਿਹੜੇ ਕਿਹੜੇ ਆ? ਤਿੰਨ ਚਾਰ ਕਲਰ ਹੀ ਇੱਕ ਤਾਂ ਮੈਂ ਲੈ ਇੱਕ ਬਲੈਕ ਹੋਣਾ ਵਾ ਇੱਕ ਔਰੇਂਜ ਵੇਖ ਲੈ ਇੱਥੇ।
ਉਹ ਮਾਰਨ ਦੀ ਦੀਦੀ ਉਹ ਮਾਰਨ ਦੀ
ਲੰਡੇ।
ਇੱਕ ਕਿਹੜਾ ਵਾ? ਆ ਕੌਣ ਲੜ- ਲੜਿਆ ਵਾ? ਆਈ ਔਰੇਂਜ
ਬਲੈਕ ਹੈ ਨਹੀਂ।
ਬਲੈਕ ਹੈਗਾ ਵਾ ਉਹ ਉਹਦੇ ਵਿੱਚ ਹੋਣਾ।